Hello, hello. ਹਾਂਜੀ ਹਰਦੀਪ ਜੀ, ਕਣਕ ਦੀ ਆਮਦ ਸ਼ੁਰੂ ਹੋਣ ਜਾ ਰਹੀ ਹੈਗੀ ਆ, ਕਿਸ ਤਰ੍ਹਾਂ ਦੇ ਪ੍ਰਬੰਧ ਆ?
ਵੀ ਸਾਡੇ ਵੱਲੋਂ ਮੁੱਢਲੇ ਸੀਜ਼ਨ ਪ੍ਰਬੰਧ, ਜਿਵੇਂ ਕਿ ਬਿਜਲੀ, ਪਾਣੀ ਤੇ ਛਾਂ ਦਾ ਪ੍ਰਬੰਧ ਕਰ ਲਿਆ ਗਿਆ ਤੇ ਫੜਾਂ ਦੀ ਸਫਾਈ ਮੁਕੰਮਲ ਹੈ ਜੀ ਸਾਡੇ ਵੱਲੋਂ।
ਤੇ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਹੈ ਕਿ ਜੇ ਕਣਕ ਸੁੱਕੀ ਹੈ ਤਾਂ ਉਹ ਮੰਡੀ ਵਿੱਚ ਆ ਸਕਦੇ ਅਤੇ ਆਪਣੀ ਫਸਲ ਵੇਚ ਕੇ ਜਾ ਸਕਦੇ ਹੈ।
ਜੇ ਗੱਲ ਕਰੀਏ ਤਾਂ ਬਾਥਰੂਮ ਵਗੈਰਾ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਆ?
ਸਾਡੇ ਕੋਲ ਬਾਥਰੂਮ ਜੀ ਬਹੁਤ ਸਾਫ਼ ਕੀਤੇ ਗਏ ਹੈ, ਸਾਫ਼ ਸਫਾਈ ਹੈਗੀ ਹੈ ਅਤੇ ਪਾਣੀ ਦਾ ਪ੍ਰਬੰਧ ਵੀ ਹੈ ਅਤੇ ਸਭ ਕੁਝ ਸਾਰੇ ਪ੍ਰਬੰਧ ਮੁਕੰਮਲ ਕਰ।
ਸਰ, ਜਿਹੜਾ ਬਾਰਦਾਨਾ ਹੁੰਦਾ ਆ ਆਪਣੇ ਕੋਲ ਆਉਂਦਾ, ਉਹਦਾ ਪ੍ਰੋਪਰ ਆ ਗਿਆ ਹੈ ਜਾਂ ਆਉਣਾ ਹੈ?
ਸਰ, ਬਾਰਦਾਨੇ ਦਾ ਪ੍ਰਬੰਧ ਏਜੰਸੀਆਂ ਵੱਲੋਂ ਕੀਤਾ ਜਾਂਦਾ ਅਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੇ ਕੋਲ ਬਾਰਦਾਨਾ ਮੁਕੰਮਲ ਹੈਗਾ।
ਤੇ ਜਿਹੜੀ ਆਵਾਜਾਈ ਲਈ, ਢੋ ਢੋਆਈ ਲਈ ਟਰਾਂਸਪੋਰਟ ਦਾ ਜਿਹੜੀ?
ਉਹ ਵੀ ਖਰੀਦ ਏਜੰਸੀਆਂ ਵੱਲੋਂ ਪ੍ਰਬੰਧ ਕੀਤੇ ਜਾਂਦੇ ਆ ਅਤੇ ਉਹਨਾਂ ਵੱਲੋਂ ਹੀ ਦੱਸਿਆ ਗਿਆ ਕਿ ਉਹਨਾਂ ਦਾ ਢੋ ਢੋ ਟੈਂਡਰ ਹੋ ਚੁੱਕੇ ਹਨ ਅਤੇ ਉਹਨਾਂ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਹੈ।
ਤੇ ਬਾਰਿਸ਼ ਨੂੰ ਲੈ ਕੇ ਕੀ ਕੀ ਪ੍ਰਬੰਧ ਨੇ?
ਬਾਰਿਸ਼ ਲੱਗੇ ਆੜ੍ਹਤੀਆਂ, ਸਾਰੇ ਆੜ੍ਹਤੀਆਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਉਹਨਾਂ ਨੂੰ ਤਰਪਾਲਾਂ ਦਾ ਪ੍ਰਬੰਧ ਕੀਤਾ ਜਾਵੇ ਕਿ ਕਿਸੇ ਵੀ ਜ਼ਿਮੀਂਦਾਰ ਦੀ ਫਸਲ ਬਾਰਿਸ਼ ਵਿੱਚ ਨਹੀਂ ਭਿੱਜਣੀ ਚਾਹੀਦੀ। ਜੇਕਰ ਬਾਈ ਚਾਂਸ ਕਿਸੇ ਤਰ੍ਹਾਂ ਦੀ ਊਣਤਾਈ ਪਾ ਜਾਂਦੀ ਹੈ ਤਾਂ ਸੰਬੰਧਿਤ ਆੜ੍ਹਤੀ ਵਿਰੁੱਧ ਕਾਰਵਾਈ ਕੀਤੀ ਜਾਵੇ।
ਸਰ, ਕਣਕ ਦੀ ਆਮਦ ਕਦੋਂ ਤੱਕ ਸ਼ੁਰੂ ਹੋ ਜਾਊ?
ਜਿਸ ਹਿਸਾਬ ਨਾਲ ਮੌਸਮ ਦੇ ਹਾਲਾਤ ਹੈ ਜੀ, ਮੌਸਮ ਅਜੇ ਠੰਡਾ ਹੈ, ਪਰ ਆਮ ਤੌਰ 'ਤੇ 10 ਤਰੀਕ ਨੂੰ ਆਮਦ ਮੰਡੀ ਦੇ ਵਿੱਚ, ਨਕੋਦਰ ਮੰਡੀ ਦੇ ਵਿੱਚ ਆਮਦ ਸ਼ੁਰੂ ਹੋ ਜਾਂਦੀ ਹੈ। ਇਸ ਵਾਰ ਲੱਗਦਾ ਕਿ 10 ਤੋਂ 15 ਤਰੀਕ ਦੇ ਵਿੱਚ ਵਿੱਚ ਕਣਕ ਦੀ ਆਮਦ ਮੰਡੀ ਵਿੱਚ ਸਟਾਰਟ ਹੋ ਜਾਵੇਗੀ।
ਠੀਕ।